Punjab Samwad ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਤੇ ਅੱਜ ਦਾ ਜਿਹੜਾ ਸਾਡਾ ਇਸ਼ੂ ਰਹੇਗਾ, ਤਖ਼ਤ ਸ਼੍ਰੀ ਹਜ਼ੂਰ ਸਾਹਿਬ ਦੇ ਪ੍ਰਬੰਧਕੀ ਬੋਰਡ ਦੇ ਵਿੱਚ ਉੱਥੇ ਦੀ ਬੀਜੇਪੀ ਸਰਕਾਰ ਨੇ ਕਿਵੇਂ ਸਿੱਧੇ ਸਿੱਧੇ ਦਖਲ ਅੰਦਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਐਕਟ ਦੇ ਵਿੱਚ ਅਮੈਂਡਮੈਂਟ ਕਰਕੇ। ਪਿਛਲੇ 10 ਸਾਲਾਂ ਦੇ ਵਿੱਚ ਬਹੁਤ ਕੁਝ ਬਦਲਿਆ। ਅਮੀਰ ਤੇ ਗਰੀਬ ਦਾ ਪਾੜਾ ਵਧਿਆ, ਨਿੱਜੀਕਰਨ ਦਾ ਬਹੁਤ ਹੀ ਫੈਲਾਵ ਹੋਇਆ, ਧਰਮ ਦੇ ਨਾਂ ਤੇ ਵੋਟ ਵੀ ਮੰਗੇ ਗਏ ਤੇ ਧਰਮ ਦੇ ਨਾਂ ਤੇ ਨਫ਼ਰਤ ਵੀ ਫੈਲਾਈ ਗਈ। ਪਰ ਅਸਿੱਧੇ ਤਰੀਕੇ ਦੇ ਨਾਲ ਵੀ ਬਹੁਤ ਕੁਝ ਹੋਇਆ। ਇਸੇ ਅਸਿੱਧੇ ਰੂਪ ਦੇ ਵਿੱਚ ਅਸੀਂ ਦੇਖਦੇ ਹਾਂ, ਫਰਵਰੀ 2024 ਦੇ ਵਿੱਚ ਸ਼੍ਰੀ ਏਕਨਾਥ ਸ਼ਿੰਦੇ ਦੀ ਅਗਵਾਈ ਵਾਲੀ ਬੀਜੇਪੀ ਸਰਕਾਰ ਨੇ ਤਖ਼ਤ ਸ਼੍ਰੀ ਹਜ਼ੂਰ ਸਾਹਿਬ ਦੇ ਪ੍ਰਬੰਧਕੀ ਬੋਰਡ ਦੇ ਮੈਂਬਰਸ ਦੀ ਕੰਪੋਜੀਸ਼ਨ ਚੇਂਜ ਕਰਨ ਦੀ ਇੱਕ ਅਮੈਂਡਮੈਂਟ ਲੈ ਕੇ ਆਉਂਦੇ ਹੈ। ਉਸ ਅਮੈਂਡਮੈਂਟ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜੀ ਨੁਮਾਇੰਦੇ ਹੈ, ਉਹ ਘਟਾ ਦਿੱਤੇ ਜਾਂਦੇ ਹੈ, ਚੀਫ ਖਾਲਸਾ ਦੀਵਾਨ ਦੇ ਨੁਮਾਇੰਦੇ ਘਟਾ ਦਿੱਤੇ ਜਾਂਦੇ ਹੈ, ਸਿੱਖ ਪਾਰਲੀਮੈਂਟੇਰੀਅਨ ਜਿਹੜੇ ਆ ਐਮਪੀਜ਼ ਹੈ, ਉਹ ਘਟਾ ਦਿੱਤੇ ਜਾਂਦੇ ਆ। ਤੇ ਇਹਦਾ ਗੁਰੂ ਨਾਨਕ ਨਾਮ ਲੇਵਾ ਸੰਗਤ ਵੱਲੋਂ ਪੂਰੇ ਵਿਸ਼ਵ ਦੇ ਵਿੱਚ ਵਿਰੋਧ ਹੋਇਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਸ ਦਾ ਵਿਰੋਧ ਕੀਤਾ ਤੇ ਸ਼੍ਰੋਮਣੀ ਅਕਾਲੀ ਦਲ ਨੇ ਵੀ। ਇਹ ਸਾਰੇ ਵਿਰੋਧ ਨੂੰ ਦੇਖਦੇ ਹੋਏ ਮਹਾਰਾਸ਼ਟਰ ਸਰਕਾਰ ਨੇ ਇਹਨੂੰ ਫਰਵਰੀ ਦੇ ਵਿੱਚ ਵਿਦਹੈਲਡ ਕਰ ਲਿਆ, ਇਸ ਅਮੈਂਡਮੈਂਟ ਨੂੰ ਵਿਡਰਾਅ ਨਹੀਂ ਕੀਤਾ। ਦੂਸਰਾ, ਇਹਦੇ ਲਈ ਇੱਕ ਸਬ ਕਮੇਟੀ ਬਣਾਤੀ। ਤੇ ਹੁਣ ਅਸੀਂ ਇਹ ਸਮਝਣਾ ਆ ਕਿ ਇਹ ਇੱਕ ਅਮੈਂਡਮੈਂਟ ਦੇ ਨਾਲ ਹੋਇਆ ਜਾਂ ਪਿਛਲੇ 10 ਸਾਲਾਂ ਦੇ ਵਿੱਚ ਹੌਲੀ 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 ਇਹ ਪ੍ਰਕਿਰਿਆ ਚੱਲ ਰਹੀ ਸੀ। ਜੇ ਅਸੀਂ ਤਰਤੀਬਵੱਧ ਤਰੀਕੇ ਦੇ ਨਾਲ ਮਹਾਰਾਸ਼ਟਰ ਸਰਕਾਰ ਦੇ 2014 ਤੋਂ ਲੈ ਕੇ 2024 ਤੱਕ ਦੇ ਫੈਸਲੇ ਦੇਖੀਏ ਤੇ ਇਹ ਗੱਲ ਸਾਨੂੰ ਬਹੁਤ ਹੀ ਸਿੱਧੇ ਤਰੀਕੇ ਦੇ ਨਾਲ ਸਮਝ ਆ ਜਾਏਗੀ ਕਿ ਕਿਵੇਂ ਅਸਿੱਧੇ ਰੂਪ ਦੇ ਵਿੱਚ, ਸੂਖਮ ਰੂਪ ਦੇ ਵਿੱਚ, ਸਟੈਪ ਬਾਏ ਸਟੈਪ ਪ੍ਰਬੰਧਕੀ ਬੋਰਡ ਦੇ ਸਟਰਕਚਰ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਗਈ। ਸਭ ਤੋਂ ਪਹਿਲਾਂ 2014 ਦੇ ਵਿੱਚ ਇਹ ਕੋਸ਼ਿਸ਼ ਕੀਤੀ ਗਈ, ਜਿਹੜਾ ਓਰੀਜਨਲ ਐਕਟ ਹੈ, ਉਹਦੇ ਸੈਕਸ਼ਨ 6 ਦੇ ਵਿੱਚ 17 ਮੈਂਬਰੀ ਬੋਰਡ ਹੈ, ਜਿਹਦੇ ਵਿੱਚ ਚਾਰ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੈ, ਸੱਚਖੰਡ ਹਜ਼ੂਰੀ ਖਾਲਸਾ ਦੀਵਾਨ ਜਿਹੜੇ ਨਾਂਦੇੜ ਦੇ ਵਿੱਚ ਹੈ, ਉਹਨਾਂ ਦੇ ਚਾਰ ਮੈਂਬਰ ਹੈ, ਸਿੱਖ ਪਾਰਲੀਮੈਂਟ ਦੇ ਚਾਰ ਮੈਂਬਰਸ ਹੋਣਗੇ, ਚੀਫ ਖਾਲਸਾ ਦੀਵਾਨ ਅੰਮ੍ਰਿਤਸਰ ਦੇ ਇੱਕ ਮੈਂਬਰ ਹੋਣਗੇ, ਤਿੰਨ ਮੈਂਬਰਾਂ ਜਿਹੜੇ ਹੈ ਉਹ ਸਿੱਧੇ ਚੁਣੇ ਜਾਣਗੇ ਮਰਾਠਵਾੜਾ ਦੇ ਸੱਤ ਜ਼ਿਲ੍ਹਿਆਂ ਤੋਂ, ਇੱਕ ਮੈਂਬਰ ਮਹਾਰਾਸ਼ਟਰ ਤੋਂ, ਇੱਕ ਮੈਂਬਰ ਆਂਧਰ ਪ੍ਰਦੇਸ਼ ਚੋਂ ਤੇ ਨਾਂਦੇੜ ਦੇ ਕਲੈਕਟਰ। 2014 ਦੇ ਵਿੱਚ ਮਹਾਰਾਸ਼ਟਰ ਸਰਕਾਰ, JS Bhatia, Bombay high court ਦੇ ਜੱਜ, ਉਹਨਾਂ ਦੇ ਅੰਡਰ ਇੱਕ ਕਮੇਟੀ ਬਣਾਉਂਦੀ ਹੈ ਤੇ ਉਸ ਕਮੇਟੀ ਦਾ ਕਾਰਜ ਅਮੈਂਡਮੈਂਟ ਸੁਜੈਸਟ ਕਰਨਾ ਸੀ ਤਖ਼ਤ ਸ਼੍ਰੀ ਹਜ਼ੂਰ ਸਾਹਿਬ ਬੋਰਡ ਨਾਂਦੇੜ ਦੇ ਵਿੱਚ। ਤੇ ਅਗਸਤ 2014 ਦੇ ਵਿੱਚ ਇਹ ਕਮੇਟੀ ਆਪਣੀਆਂ ਰੈਕਮੈਂਡੇਸ਼ਨ ਦਿੰਦੀ ਹੈ, ਜਿਨ੍ਹਾਂ ਨੂੰ ਕੈਬਨਿਟ ਦੇ ਵਿੱਚ ਰੱਖਿਆ ਜਾਂਦਾ ਹੈ। ਤੇ ਉਹ ਰੈਕਮੈਂਡੇਸ਼ਨ ਦੇ ਵਿੱਚ ਵੀ ਉਹਨਾਂ ਨੇ SGPC ਦਾ ਇੱਕ ਮੈਂਬਰ ਕਰ ਦਿੱਤਾ ਸੀ, ਡਾਇਰੈਕਟਲੀ ਇਲੈਕਟਿਡ 18 ਕਰ ਦਿੱਤੇ ਸੀ, MPs ਦੀ ਮਾਤਰਾ ਵੀ ਘਟਾ ਦਿੱਤੀ ਸੀ, ਪਰ ਉਸ ਸਮੇਂ ਇਹ ਜਿਹੜੀਆਂ ਰੈਕਮੈਂਡੇਸ਼ਨਸ ਹੈ ਇੰਪਲੀਮੈਂਟ ਨਹੀਂ ਹੋਈਆਂ ਹੈ। ਫਿਰ 2015 ਦੇ ਵਿੱਚ ਮਹਾਰਾਸ਼ਟਰ ਸਰਕਾਰ ਨੇ ਇਸ ਐਕਟ ਦੇ ਵਿੱਚ ਅਮੈਂਡਮੈਂਟ ਲੈ ਕੇ ਆਏ ਤੇ ਜਿਹੜਾ ਪ੍ਰੈਜ਼ੀਡੈਂਟ, ਜਿਹੜੇ ਪ੍ਰਧਾਨ ਸੀ, ਜਿਨ੍ਹਾਂ ਨੂੰ ਮੈਂਬਰ ਚੁਣਦੇ ਸੀ, ਸਰਕਾਰ ਨੇ ਜਿਹੜੀ ਉਹ ਪਾਵਰ ਹੈ ਉਹ ਆਪਣੇ ਕੋਲ ਲੈ ਲਈ ਐਕਟ ਬਣਾ ਕੇ। ਹੈਰਾਨੀ ਦੀ ਗੱਲ ਇਹ ਹੈ ਕਿ ਇਹ ਪਾਵਰ ਆਪਣੇ ਕੋਲ ਲੈਣ ਦੇ ਲਈ ਉਹਨਾਂ ਨੇ ਔਰੰਗਾਬਾਦ ਬੈਂਚ ਜਿਹੜੀ ਹੈ ਹਾਈ ਕੋਰਟ ਦੇ ਵਿੱਚ, ਉਹਦੇ ਫੈਸਲੇ ਦੀ ਅਲੱਗ ਤਰੀਕੇ ਨਾਲ ਇੰਟਰਪ੍ਰੀਟੇਸ਼ਨ ਕਰ ਦਿੱਤੀ ਹੈ। ਔਰੰਗਾਬਾਦ ਹਾਈ ਕੋਰਟ ਦੇ ਵਿੱਚ ਸੱਚਖੰਡ ਹਜ਼ੂਰੀ ਖਾਲਸਾ ਦੀਵਾਨ ਨਾਂਦੇੜ ਦੀਆਂ ਦੋ ਧਿਰਾਂ ਦੇ ਵਿੱਚ ਆਪਸ ਦੇ ਵਿੱਚ ਇੱਕ ਕੇਸ ਚੱਲ ਰਿਹਾ ਸੀ। ਉਸ ਕੇਸ ਦੇ ਮੱਦੇਨਜ਼ਰ ਇਹ ਜਿਹੜਾ ਫੈਸਲਾ ਹੈ courtkachehri.com ਤੋਂ ਲਿਆ ਗਿਆ, ਔਰੰਗਾਬਾਦ ਹਾਈ ਕੋਰਟ ਦਾ। ਟਾਈਮਜ਼ ਆਫ ਇੰਡੀਆ ਦੇ ਵਿੱਚੋਂ ਵੀ ਕੁਝ ਚੀਜ਼ਾਂ ਲਈਆਂ ਗਈਆਂ ਹੈ, PRS India ਦੇ ਵਿੱਚੋਂ ਵੀ ਲਈਆਂ ਗਈਆਂ, ਤੁਹਾਡੀ ਸਕਰੀਨ ਤੇ ਸਿੱਧੀਆਂ ਚੱਲ ਰਹੀਆਂ ਹੋਣਗੀਆਂ। Aurangabad Bench of High Court directed the state government to take the steps for the constitution of the board. ਉਸ ਐਕਟ ਦੇ ਵਿੱਚ ਸਰਕਾਰ ਕੀ ਲਿਖਦੀ ਹੈ? The process of constituting the board was hampered by many reasons. ਤੇ ਇਸ ਤਰੀਕੇ ਦੇ ਨਾਲ ਉਹ ਇਸ ਐਕਟ ਨੂੰ ਆਪਣੇ ਤਰੀਕੇ ਦੇ ਨਾਲ ਇੰਟਰਪ੍ਰੀਟ ਕਰਦੀ ਹੈ। ਤੇ ਇਹ ਜਿਹੜੀ ਹੈ ਉਹ ਅਮੈਂਡਮੈਂਟ ਦੱਸਦੇ ਹੈ, ਉਹ 'ਚ ਇਹਦਾ ਮੈਂ ਇੰਟਰਪ੍ਰੀਟੇਸ਼ਨ ਕਰ ਰਹੀ ਹਾਂ ਕਿ ਜਿੰਨੀ ਜਲਦੀ ਸੰਭਵ ਹੋ ਸਕੇ ਬੋਰਡ ਦਾ ਗਠਨ ਕਰਨ ਲਈ ਸਰਕਾਰ ਨੇ 1956 ਦੇ ਉਕਤ ਐਕਟ ਵਿੱਚ ਢੁਕਵੇਂ ਰੂਪ ਵਿੱਚ ਸੋਧ ਕਰਨਾ ਮੁਨਾਸਿਬ ਸਮਝਿਆ ਤੇ ਇਸ ਦੇ ਮੱਦੇਨਜ਼ਰ ਸਰਕਾਰ ਇੱਕ ਬੋਰਡ ਦਾ ਗਠਨ ਕਰ ਸਕਦੀ ਹੈ ਜਿਸ ਵਿੱਚ ਘੱਟੋ ਘੱਟ 50% ਮੈਂਬਰਾਂ ਵਿੱਚੋਂ ਵਿਧੀਵਤ ਤੌਰ ਤੇ ਨਾਮਜ਼ਦ ਜਾਂ ਚੁਣੇ ਗਏ ਹੋਣ। ਤੇ ਇਸ ਤਰੀਕੇ ਦੇ ਨਾਲ ਉਹਨਾਂ ਨੇ ਜਿਹੜੀ ਕਲੌਜ਼ ਹੈ, ਇਹ ਵੀ ਤੁਹਾਡੀ ਸਕਰੀਨ ਤੇ ਆ ਰਹੀ ਹੈ, ਤੇ ਉਹਦੀ ਜਗ੍ਹਾ ਤੇ ਲਿਖ ਦਿੱਤਾ, President of the board shall be nominated by the government.
ਹੁਣ ਇਹ ਤਾਂ ਸੀ ਜੋ ਅਸੀਂ ਸਕਰੀਨ ਤੇ ਦੇਖ ਰਹੇ ਹਾਂ। ਇਹਦੇ ਵਿੱਚ ਇਹ ਬਿਲਕੁਲ ਸਹੀ ਗੱਲ ਹੈ ਕਿ ਹਾਈ ਕੋਰਟ ਨੇ ਬੋਰਡ ਦੇ ਗਠਨ ਬਾਰੇ ਕਿਹਾ, ਪਰ ਹਾਈ ਕੋਰਟ ਨੇ ਕਦੀ ਵੀ ਜਿਹੜਾ ਮੈਥਡ ਹੈ ਉਹ ਬਦਲ ਦਿੱਤਾ ਜਾਏ, ਇਹਦੇ ਬਾਰੇ ਨਹੀਂ ਕਿਹਾ ਕਿ ਇਲੈਕਸ਼ਨ ਨੂੰ ਨੋਮੀਨੇਸ਼ਨ ਕਰ ਦਿਓ। ਇਸ ਦੇ ਬਾਰੇ ਹਾਈ ਕੋਰਟ ਨੇ ਕੋਈ ਇੰਸਟਰਕਸ਼ਨ ਨਹੀਂ ਕੀਤੀ। ਇਹ ਇੰਟਰਪ੍ਰੀਟੇਸ਼ਨ ਸਰਕਾਰ ਨੇ ਆਪਣੇ ਆਪ ਹੀ ਕਰ ਲਈ, ਕਿਉਂਕਿ ਇਹੀ ਉਹਨਾਂ ਨੂੰ ਸੂਟ ਕਰਦੀ ਸੀ। ਤੇ ਇਸੇ ਇੰਟਰਪ੍ਰੀਟੇਸ਼ਨ ਦੇ ਵਿੱਚ ਉੱਥੋਂ ਦੇ ਜਿਹੜੇ ਬੀਜੇਪੀ ਐਮਐਲਏ ਹੈ ਸਰਦਾਰ ਤਾਰਾ ਸਿੰਘ, ਉਹਨਾਂ ਨੂੰ ਸਰਕਾਰ ਨੇ ਉਸ ਬੋਰਡ ਦੇ ਪ੍ਰੈਜ਼ੀਡੈਂਟ ਬਣਾ ਦਿੱਤਾ ਤੇ ਉਹ ਉਸ ਬੋਰਡ ਦੇ ਪ੍ਰੈਜ਼ੀਡੈਂਟ 2019 ਤੱਕ ਰਹੇ। ਇੱਥੇ ਹੀ ਅਸੀਂ ਸਮਝਣਾ ਹੈ, ਕਿਸੇ ਵੀ ਐਮਐਲਏ ਦਾ ਪੋਲੀਟੀਕਲ ਕਰੀਅਰ ਜਿਹੜਾ ਹੈ ਉਸ ਪਾਰਟੀ ਤੇ ਡਿਪੈਂਡੈਂਟ ਹੁੰਦਾ ਹੈ ਤੇ ਇਸ ਦੀ ਬਹੁਤ ਜ਼ਿਆਦਾ, ਤੁਸੀਂ ਕਹਿ ਲਓ, ਸੰਭਾਵਨਾ ਹੁੰਦੀ ਹੈ ਕਿ ਡਾਇਰੈਕਸ਼ਨਸ ਦਿੱਤੀਆਂ ਜਾਣ ਤੇ ਉਸ ਹਿਸਾਬ ਦੇ ਨਾਲ ਉਹ ਕੰਮ ਕਰਨ। ਤੇ ਐਮਐਲਏ ਜਿਹੜੇ ਉਹ ਵੀ ਬੀਜੇਪੀ ਪਾਰਟੀ ਦੇ ਹੋਣ, ਉਹਨਾਂ ਨੂੰ ਬੋਰਡ ਦਾ ਪ੍ਰਧਾਨ ਬਣਾ ਦੇਣਾ, ਇਸ ਦਾ ਵਿਰੋਧ ਉਸ ਟਾਈਮ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਸੀ, ਉਹਨਾਂ ਨੇ ਵੀ ਕੀਤਾ। ਇਸੇ ਤਰੀਕੇ ਦੇ ਨਾਲ 2018 ਦੇ ਵਿੱਚ ਮਹਾਰਾਸ਼ਟਰ ਸਰਕਾਰ ਨੇ ਇਸ ਬੋਰਡ ਦੀ ਮੈਂਬਰਸ਼ਿਪ ਦੇ ਵਿੱਚ ਹੋਰ ਬਦਲਾਵ ਕੀਤਾ ਤੇ 6 ਹੋਰ ਮੈਂਬਰ ਪਾਉਣ ਦੀ ਗੱਲ ਕਹੀ। ਇਹਦਾ ਵੀ ਐਸਜੀਪੀਸੀ ਨੇ ਵਿਰੋਧ ਕੀਤਾ ਤੇ ਹੋਰਾਂ ਨੇ ਵੀ ਕੀਤਾ। ਇੱਥੇ ਮੈਂ ਇੱਕ ਗੱਲ ਦਾ ਜ਼ਰੂਰ ਜ਼ਿਕਰ ਕਰਨਾ ਚਾਹੂੰਗੀ ਕਿ ਉਸ ਸਮੇਂ ਦੀ ਸਰਕਾਰ ਦੇ ਵਿੱਚ ਕੈਬਨਿਟ ਮਿਨਿਸਟਰ ਰਹੇ ਸ਼੍ਰੀਮਤੀ ਹਰਸਿਮਰਤ ਕੌਰ ਬਾਦਲ ਹੁਣਾਂ ਨੇ ਵੀ ਇਸ ਦਾ ਵਿਰੋਧ ਕੀਤਾ, ਜਦ ਕਿ ਸ਼੍ਰੋਮਣੀ ਅਕਾਲੀ ਦਲ ਨੇ ਬੀਜੇਪੀ ਦੇ ਹਰ ਨਿੱਜੀਕਰਨ ਦੇ ਫੈਸਲੇ ਦੇ ਵਿੱਚ ਉਹਨਾਂ ਦਾ ਬਹੁਤ ਸਾਥ ਦਿੱਤਾ। ਪਰ ਸਰਕਾਰ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤਾ ਗਿਆ ਵਿਰੋਧ ਜਿਹੜਾ ਹੈ, ਉਹਨੂੰ ਕੋਈ ਵੀ ਉਸ ਤੇ ਦੁਬਾਰਾ ਡਿਸਕਸ਼ਨ ਨਹੀਂ ਕੀਤੀ ਤੇ ਉਹ ਆਪਣੇ ਫੈਸਲੇ ਜਿਹੜੇ ਹੈ ਉਸ ਤਰੀਕੇ ਦੇ ਨਾਲ ਹੀ ਲੈਂਦੇ ਰਹੇ। ਤੇ ਇਸੇ ਤਰੀਕੇ ਦੇ ਨਾਲ 2019 ਦੇ ਵਿੱਚ ਸ਼੍ਰੀ ਦਵਿੰਦਰ ਫੜਨਵੀਸ ਹੁਣਾਂ ਨੇ ਭੁਪਿੰਦਰ ਸਿੰਘ ਮਨਹਾਸ ਹੁਣਾਂ ਨੂੰ ਇਸ ਬੋਰਡ ਦਾ ਪ੍ਰੈਜ਼ੀਡੈਂਟ ਬਣਾ ਦਿੱਤਾ। ਇਹ ਜਿਹੜਾ ਮੈਂ ਤੁਹਾਨੂੰ ਤਰਤੀਬ ਬਰ ਤਰਤੀਬ ਦੱਸ ਰਹੀ ਹਾਂ, ਇਸ ਤੋਂ ਸਾਨੂੰ ਇਹ ਗੱਲ ਸਮਝਣੀ ਹੈ ਕਿ ਜਿਹੜੇ ਉੱਥੇ ਦੇ ਪ੍ਰੈਜ਼ੀਡੈਂਟ ਹੈ, ਕਿਵੇਂ ਮਹਾਰਾਸ਼ਟਰ ਦੀ ਬੀਜੇਪੀ ਸਰਕਾਰ ਨੇ ਆਪਣੇ ਹੀ ਹਿਸਾਬ ਦੇ ਨਾਲ ਚੁਣੇ। ਤੇ ਇਹ ਸਾਰਾ ਕੁਝ ਉਹਨਾਂ ਨੇ ਐਕਟ ਦੇ ਵਿੱਚ ਬਦਲਾਵ ਕਰਕੇ ਹੀ ਉਹ ਕਰ ਸਕੇ।
ਤੇ ਜੋ ਵੀ ਵਿਰੋਧ ਹੋ ਰਿਹਾ ਸੀ ਉਸ ਸਮੇਂ ਐਕਟ ਦੀਆਂ ਧਾਰਾਂ ਦੇ ਵਿੱਚ, ਕਿਤੇ ਕਿਤੇ ਸਾਡੀਆਂ ਖਾਮੀਆਂ, ਸਾਡੀਆਂ ਸਭ ਦੀਆਂ, ਮੇਰੀਆਂ ਵੀ ਵਿੱਚ ਹੀ ਹੋਣਗੀਆਂ, ਰਹਿ ਗਈਆਂ ਕਿ ਅਸੀਂ ਉਸ ਤਰੀਕੇ ਦਾ ਪੁਰਜ਼ੋਰ ਵਿਰੋਧ ਨਹੀਂ ਕਰ ਸਕੇ। ਸਾਡੇ ਇਕੱਠਿਆਂ ਦੀ ਆਵਾਜ਼ ਜਿਹੜੀ ਹੈ ਉਹ ਮਿਸਿੰਗ ਸੀਗੀ ਤੇ ਉਹ ਆਵਾਜ਼ ਜਦੋਂ ਮਿਸਿੰਗ ਸੀ ਤੇ ਸਰਕਾਰ ਨੇ ਇਹਦਾ ਪੂਰਾ ਪੂਰਾ ਜਿਹੜਾ ਹੈ ਫਾਇਦਾ ਉਠਾਇਆ। ਗੱਲ 2018 ਚ ਖਤਮ ਨਹੀਂ ਹੋ ਜਾਂਦੀ ਹੈ। 2020 ਦੇ ਵਿੱਚ ਸਰਕਾਰ ਜਿਹੜੇ ਐਕਟ ਦੇ ਵਿੱਚ ਨਾਂਦੇੜ ਸੱਚਖੰਡ ਹਜ਼ੂਰੀ ਖਾਲਸਾ ਦੀਵਾਨ ਵੱਲੋਂ ਚਾਰ ਮੈਂਬਰ ਨੋਮੀਨੇਟ ਕਰਨੇ ਹੁੰਦੇ ਆ, ਕਿਉਂਕਿ ਮੈਂ ਦੱਸ ਚੁੱਕੀ ਹਾਂ ਪਹਿਲਾਂ ਕਿ ਦੋ ਧਿਰਾਂ ਦਾ ਆਪਸ ਦੇ ਵਿੱਚ ਝਗੜਾ ਚੱਲ ਰਿਹਾ ਸੀ ਤੇ ਉਹਦਾ ਫੈਸਲਾ ਹਜੇ ਨਹੀਂ ਸੀ ਹੋਇਆ, ਤੇ ਸਰਕਾਰ ਨੇ ਚਾਰ ਮੈਂਬਰ ਖੁਦ ਹੀ ਨਾਮਜ਼ਦ ਕਰ ਦਿੱਤੇ। ਤੇ ਸੱਚਖੰਡ ਹਜ਼ੂਰੀ ਖਾਲਸਾ ਦੀਵਾਨ ਨਾਂਦੇੜ ਜਦੋਂ ਇਹ ਕੇਸ ਬੰਬੇ ਹਾਈ ਕੋਰਟ ਵਿੱਚ ਲੈ ਕੇ ਜਾਂਦੇ ਆ, ਇਹ ਤੁਹਾਡੀ ਸਕਰੀਨ ਤੇ ਵੀ ਚੱਲ ਰਿਹਾ ਹੋਏਗਾ, ਸ਼੍ਰੀ ਮਨਜੀਤ ਸਿੰਘ ਜਗਨਨਾਥ VS State of Maharashtra, Justice SV Gangapurwala, Shrikant D Kulkarni, ਜਦੋਂ ਉਹਨਾਂ ਨੇ ਸਾਰੇ ਆਰਗੂਮੈਂਟ ਸੁਣੇ ਤੇ ਇਸ ਨੋਟੀਫਿਕੇਸ਼ਨ ਨੂੰ ਕੁਐਸ਼ ਕਰ ਦਿੱਤਾ ਤੇ ਉਹਨਾਂ ਨੇ ਨਾਲ ਹਵਾਲੇ ਦਿੱਤੇ ਐਕਟ ਦੇ ਕਿ ਦੋ ਧਿਰਾਂ ਦਾ ਜੇ ਝਗੜਾ ਹੈ ਤੇ ਸਰਕਾਰ ਕੋਲੇ ਪਾਵਰ ਕਦੀ ਨਹੀਂ ਆ ਜਾਂਦੀ ਹੈਗੀ ਕਿ ਉਹ ਆਪਣੀ ਮਨ ਮਰਜ਼ੀ ਦੇ ਨਾਲ ਉਹ ਚਾਰ ਮੈਂਬਰਸ ਨੂੰ ਨੋਮੀਨੇਟ ਕਰ ਦੇਣ। ਪਰ ਜਿੱਦਾਂ ਬੀਜੇਪੀ ਸਰਕਾਰ ਦਾ ਪੈਟਰਨ ਹੈ, ਉਹਨਾਂ ਨੂੰ ਇਹ ਮਨਜ਼ੂਰ ਨਹੀਂ ਸੀ। ਉਹ ਇਸ ਹਾਈ ਕੋਰਟ ਦੇ ਫੈਸਲੇ ਦੇ ਵਿਰੋਧ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਗਏ ਤੇ ਸੁਪਰੀਮ ਕੋਰਟ ਦੇ ਵਿੱਚ ਜਸਟਿਸ DY Chandrachud ਤੇ ਜਸਟਿਸ KM Joseph ਦੀ ਬੈਂਚ ਨੇ ਅਗਸਤ 2020 ਦੇ ਵਿੱਚ ਬੰਬੇ ਹਾਈ ਕੋਰਟ ਦੇ ਫੈਸਲੇ ਨੂੰ ਹੀ ਦਰੁਸਤ ਠਹਿਰਾਇਆ ਤੇ ਉਹਨਾਂ ਨੇ 21 ਜੂਨ 2019 ਦਾ ਨੋਟਿਸ ਜਿਹੜਾ ਹੈ ਉਹਨੂੰ ਕੁਐਸ਼ ਹੀ ਕਰਨ ਦੇ ਆਦੇਸ਼ ਦਿੱਤੇ। ਤੇ ਇਹ ਸਾਰਾ ਕੁਝ ਹੌਲੀ ਹੌਲੀ ਤਰਤੀਬਵੱਧ ਸਾਲ ਦਰ ਸਾਲ ਹੋਇਆ, ਉਹਦਾ ਵਿਰੋਧ ਵੀ ਹੁੰਦਾ ਰਿਹਾ, ਪਰ ਬੋਰਡ ਦੀ ਕੰਪੋਜੀਸ਼ਨ ਚੇਂਜ ਹੁੰਦੀ ਰਹੀ ਜਿੰਨੀ ਦੇਰ ਤੱਕ ਅਦਾਲਤਾਂ ਨੇ ਇਹ ਨੋਟੀਫਿਕੇਸ਼ਨ ਨੂੰ ਰੱਦ ਨਹੀਂ ਕੀਤਾ। ਤੇ ਫਰਵਰੀ 2024 ਦੇ ਵਿੱਚ ਮੈਂ ਦੁਬਾਰਾ ਕਹਿ ਦਾਂ, ਇਹ ਹੁਣ ਜਿਹੜਾ ਅਮੈਂਡਮੈਂਟ ਹੈ ਵਿਦਹੈਲਡ ਹੋ ਗਿਆ ਹੈ, ਪਰ ਅਸੀਂ ਸਮਝੀਏ ਕਿ ਇਸ ਅਮੈਂਡਮੈਂਟ ਵਿੱਚ ਹੋਇਆ ਕੀ ਸੀ। ਐਸਜੀਪੀਸੀ ਦੇ ਮੈਂਬਰ ਚਾਰ ਜਿਹੜੇ ਸੀ, ਉਹਨਾਂ ਨੂੰ ਦੋ ਤੇ ਲੈ ਆਏ ਤੇ ਐਸਜੀਪੀਸੀ ਸਿੱਖਾਂ ਦੀ ਸਿਰਮੌਰ ਸੰਸਥਾ ਹੈ। ਸਾਡੇ ਐਸਜੀਪੀਸੀ ਨਾਲ 100 ਵਖਰੇਵੇਂ ਹੋਣਗੇ, ਲੇਕਿਨ ਉਸ ਸਿਰਮੌਰ ਸੰਸਥਾ ਦੀ ਨੁਮਾਇੰਦਗੀ ਨੂੰ ਕਾਨੂੰਨ ਦੇ ਤਰੀਕੇ ਦੇ ਨਾਲ ਘਟਾਉਣਾ, ਇਹਨੂੰ ਅਸੀਂ ਛੋਟਾ ਕਰਕੇ ਨਹੀਂ ਸਮਝ ਸਕਦੇ ਹੈਗੇ। ਇਹ ਬਹੁਤ ਵੱਡੀ ਸੱਟ ਹੈ ਤੇ ਇਹ ਸਿੱਧੀ ਸਿੱਧੀ ਦਖਲ ਅੰਦਾਜ਼ੀ ਹੈ ਤਖ਼ਤ ਸ਼੍ਰੀ ਹਜ਼ੂਰ ਸਾਹਿਬ ਦੇ ਬੋਰਡ ਦੀ ਕੰਪੋਜੀਸ਼ਨ ਦੇ ਵਿੱਚ। ਦੂਸਰਾ, 120 ਸਾਲ ਪੁਰਾਣੀ ਚੀਫ ਖਾਲਸਾ ਦੀਵਾਨ, ਉਹਨਾਂ ਦੀ ਨੁਮਾਇੰਦਗੀ ਨੂੰ ਖਤਮ ਕਰ ਦੇਣਾ। ਹਜ਼ੂਰੀ ਸੱਚਖੰਡ ਦੀਵਾਨ ਦੀ ਜਿਹੜੀ ਨਾਂਦੇੜ ਦੇ ਵਿੱਚ ਹੈ, ਉਹਨਾਂ ਨੂੰ ਖਤਮ ਕਰ ਦਿੱਤਾ ਗਿਆ ਤੇ ਜਿਹੜੇ ਸਿੱਖ ਐਮਪੀ ਸੀ, ਉਹਨਾਂ ਦੀ ਉਹ ਵੀ ਓਰੀਜਨਲ ਐਕਟ ਵਿੱਚ ਸੀਗੇ, ਉਹ ਵੀ ਬਾਹਰ ਕਰ ਦਿੱਤੇ ਗਏ। ਤੇ ਤੁਸੀਂ ਦੇਖੋ ਕਿ ਇਹ ਨਵੇਂ ਐਕਟ ਦੇ ਵਿੱਚ ਮੈਂ ਤੁਹਾਡੀ ਸਕਰੀਨ ਤੇ ਵੀ ਦੱਸ ਰਹੀ ਹਾਂ ਕਿ Sikh Member of Parliament 0, Chief Khalsa Diwan Amritsar 0, Sachkhand Hazuri Khalsa Diwan 0। ਤੇ ਇਸ ਤਰੀਕੇ ਦੇ ਨਾਲ ਸਰਕਾਰ ਦੁਆਰਾ ਨੋਮੀਨੇਟਡ ਜਿਹੜੇ ਮੈਂਬਰ ਹੈ, ਉਹ 12 ਹੋ ਜਾਣਗੇ। ਮਤਲਬ 17 ਮੈਂਬਰਸ ਦੇ ਵਿੱਚੋਂ 12 ਸਰਕਾਰ ਤੈਅ ਕਰੇਗੀ, ਪ੍ਰੈਜ਼ੀਡੈਂਟ ਵੀ ਸਰਕਾਰ ਤੈਅ ਕਰੇਗੀ। ਇਹਦਾ ਮਤਲਬ ਹੈ 70% ਮੈਂਬਰ ਸਰਕਾਰ ਹੀ ਤੈਅ ਕਰੇਗੀ, ਮਹਾਰਾਸ਼ਟਰ ਦੀ ਸਰਕਾਰ। ਇਸ ਐਕਟ, ਇਹ ਜਿਹੜੀ ਅਮੈਂਡਮੈਂਟ ਫਰਵਰੀ 2024 ਦੇ ਵਿੱਚ ਹੋਈ, ਇਹਦਾ ਸਾਰੀਆਂ ਧਿਰਾਂ ਨੇ ਇਕੱਠੇ ਹੋ ਕੇ ਵਿਰੋਧ ਕੀਤਾ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵਿਸ਼ਵ ਭਰ ਵਿੱਚ ਬੈਠੀਆਂ ਸਿੱਖ ਸੰਗਤਾਂ, ਤੇ ਇਸ ਨੂੰ ਵਿਦਹੈਲਡ ਕਰ ਲਿਆ ਗਿਆ। ਹੁਣ ਜਿਹੜੀ ਮੈਂ ਕ੍ਰੋਨੋਲੋਜੀ ਤੁਹਾਡੀ ਸਕਰੀਨ ਤੇ ਨਾਲ ਨਾਲ ਚੱਲ ਰਹੀ ਹੈ, 2014 ਦੇ ਵਿੱਚ ਜੇਐਸ ਭਾਟੀਆ ਕਮੇਟੀ, 15 ਦੇ ਵਿੱਚ ਅਮੈਂਡਮੈਂਟ ਓਰੀਜਨਲ ਐਕਟ ਵਿੱਚ, 18 ਦੇ ਵਿੱਚ ਬੀਜੇਪੀ ਐਮਐਲਏ ਤਾਰਾ ਸਿੰਘ ਜਿਹੜੇ ਆ ਫਰਸਟ ਗਵਰਨਮੈਂਟ ਅਪਾਇੰਟਡ ਪ੍ਰੈਜ਼ੀਡੈਂਟ, 2018 ਦੇ ਵਿੱਚ ਹੀ ਮੈਂਬਰਸ਼ਿਪ ਚੇਂਜ ਕਰਨਾ, 2020 ਦੇ ਵਿੱਚ ਨਾਂਦੇੜ ਸੱਚਖੰਡ ਹਜ਼ੂਰ ਖਾਲਸਾ ਦੀਵਾਨ ਦੇ ਚਾਰ ਮੈਂਬਰ ਨਾਮਜ਼ਦ ਕਰ ਦੇਣਾ, 2020 ਦੇ ਵਿੱਚ ਹਾਈ ਕੋਰਟ ਤੋਂ ਕੁਐਸ਼ ਹੋ ਜਾਣਾ, 2020 ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚੋਂ ਕੁਐਸ਼ ਹੋ ਜਾਣਾ ਤੇ 2024 ਦੇ ਵਿੱਚ ਨਵੀਂ ਅਮੈਂਡਮੈਂਟ। ਇਸ ਪੂਰੇ ਦੇ ਪੂਰੇ ਪੈਟਰਨ ਨੂੰ, ਇਸ ਪੂਰੀ ਦੀ ਪੂਰੀ ਕ੍ਰੋਨੋਲੋਜੀ ਨੂੰ ਤੇ ਕਿੰਨੀ ਦਲੇਰੀ ਦੇ ਨਾਲ, ਕਿੰਨੇ ਸੂਖਮ ਤਰੀਕੇ ਦੇ ਨਾਲ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਦੇ ਪ੍ਰਬੰਧਕੀ ਬੋਰਡ ਦੇ ਵਿੱਚ ਸਿੱਧੀ ਸਿੱਧੀ ਦਖਲ ਅੰਦਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸਾਨੂੰ ਸਾਰਿਆਂ ਨੂੰ ਇਹ ਸਾਰੇ ਪੈਟਰਨ ਨੂੰ ਬਰੀਕੀ ਨਾਲ ਸਮਝਣ ਦੀ ਲੋੜ ਹੈ ਤੇ ਸਾਰੀਆਂ ਧਿਰਾਂ ਦੇ ਵਖਰੇਵੇਂ ਸਾਡੇ ਬਹੁਤ ਹੋ ਸਕਦੇ ਹੈ, ਪਰ ਜਿੱਥੇ ਸਿੱਖ ਕੌਮ ਦੇ ਤਖਤ ਦੇ ਵਿੱਚ ਇਸ ਤਰੀਕੇ ਦੀ ਦਖਲ ਅੰਦਾਜ਼ੀ ਹੋਵੇ, ਸਾਨੂੰ ਸਾਰਿਆਂ ਨੂੰ ਉਹਦਾ ਰਲ ਕੇ ਵਿਰੋਧ ਕਰਨਾ ਚਾਹੀਦਾ ਹੈ। ਤੇ ਇਹ ਜਿਹੜਾ ਵਿਦਹੈਲਡ ਦੀ ਗੱਲ ਹੋ ਰਹੀ ਹੈ, ਇਹ ਵਿਡਰਾਅ ਹੋਣਾ ਚਾਹੀਦਾ ਹੈ। ਪਰ ਪ੍ਰੋਬਲਮ ਇਹ ਹੈ ਕਿ ਵਿਧਾਨ ਸਭਾ ਹੋਵੇ ਜਾਂ ਲੋਕ ਸਭਾ ਹੋਵੇ, ਸਾਡੇ ਮੁੱਦੇ, ਚਾਹੇ ਉਹ ਪੰਜਾਬ ਦੇ ਹੈ, ਪੰਜਾਬ ਦੇ ਪਾਣੀਆਂ ਦੇ ਹੈ, BBMB ਦੇ ਹੈ, ਚਾਹੇ ਉਹ ਪੰਜਾਬ ਦੇ ਕਰਜ਼ੇ ਦੇ ਹੈ ਤੇ ਚਾਹੇ ਉਹ ਸਾਡੀ ਸਿੱਖ ਕੌਮ ਦੇ ਵੀ ਹੈਗੇ ਆ, ਇਹ ਵਿਸਰ ਗਏ ਆ, ਇਹ ਮਨਫੀ ਹੋ ਗਏ ਆ। ਪਰ ਇਹ ਐਕਟ ਜਿਹੜਾ ਹੈ ਹਜੇ ਵਿਦਹੈਲਡ ਹੋਇਆ ਹੈ, ਇਹ ਵਿਡਰਾਅ ਹੋਣਾ ਬਾਕੀ ਹੈ। ਅੱਜ ਦੇ ਲਈ ਇੰਨਾ ਹੀ। ਧੰਨਵਾਦ।